ਫਰੈਂਡਸ਼ਿਪ ਇਮੀਗ੍ਰੇਸ਼ਨ, ਕੌਂਕੇ ਰੋਡ, ਨਾਨਕਸਰ ਕਲੇਰਾਂ, ਜਗਰਾਉਂ ਤੁਹਾਨੂੰ ਕੈਨੇਡਾ ਦਾ VISITOR VISA ਸਿਰਫ 70,000 ਦੇ ਵਿੱਚ 17 ਦਿਨਾਂ ਦੇ ਵਿੱਚ ਲੈ ਕੇ ਦੇਵੇਗਾ। ਤੁਸੀਂ ਸਾਡੇ ਕੋਲ ਆਪਣਾ ਪਾਸਪੋਰਟ, ਆਧਾਰ ਕਾਰਡ, ਪੈਨ ਕਾਰਡ ਲੈ ਕੇ ਆਉਣਾ ਹੈ। ਅਸੀਂ ਤੁਹਾਨੂੰ ਹੋਟਲ ਬੁੱਕ ਕਰਾ ਕੇ ਦੇਵਾਂਗੇ, ਇਨਵੀਟੇਸ਼ਨ ਲੈਟਰ ਲੈ ਕੇ ਦੇਵਾਂਗੇ, ਸਪੋਂਸਰਸ਼ਿਪ ਲੈ ਕੇ ਦੇਵਾਂਗੇ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel Triangle Party of Punjab, ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਅਸੀਂ ਕੈਨੇਡਾ ਦੇ ਵਿਜ਼ਿਟਰ ਵੀਜ਼ੇ ਦੇ ਬਾਰੇ ਨਵੀਂ ਇਨਫੋਰਮੇਸ਼ਨ ਦੇ ਸਕੀਏ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।